ਹਾਂਜੀ, ਸਤਿਕਾਰਯੋਗ ਸਾਥੀ ਸੱਜਣ ਜਿਹੜੇ ਇਸ ਵੇਲੇ ਮੇਰੇ ਨਾਲ ਮਾਛੀਵਾੜਾ ਸਾਹਿਬ ਤੋਂ ਬਲਬੀਰ ਸਿੰਘ ਬੱਬੀ ਨਾਲ ਜੁੜੇ ਨੇ ਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਸਾਥੀਓ, ਤੁਹਾਨੂੰ ਪਤਾ ਹੀ ਆ ਕਿ ਸਮੁੱਚੇ ਪੰਜਾਬ ਦੇ ਵਿੱਚ ਜਿਹੜੀ ਹੜ੍ਹਾਂ ਦੀ ਸਥਿਤੀ ਬਣੀ ਹੋਈ ਹੈ ਤੇ ਅਨੇਕਾਂ ਥਾਵਾਂ ਦੇ ਉੱਤੇ ਜਿਹੜੇ ਦਰਿਆਵਾਂ ਦਾ ਬੰਨ੍ਹ ਟੁੱਟ ਚੁੱਕੇ ਨੇ, ਲੋਕਾਂ ਦੀ ਮਾੜੀ ਹਾਲਤ ਹੋ ਚੁੱਕੀ ਹੈ। ਜ਼ਿਲ੍ਹਾ ਲੁਧਿਆਣਾ, ਜ਼ਿਲ੍ਹਾ ਲੁਧਿਆਣੇ ਦਾ ਮਾਛੀਵਾੜਾ ਇਤਿਹਾਸਕ ਸ਼ਹਿਰ ਤੇ ਉਸ ਤੋਂ ਸਤਲੁਜ ਦਰਿਆ ਜਿਹੜਾ ਰਾਹੋਂ ਰੋਡ ਦੇ ਉੱਪਰ ਹੈ ਤੇ ਉੱਥੇ ਅਸੀਂ ਧੁੱਲੇਵਾਲ ਜਿਹੜਾ ਬੰਨ੍ਹ ਕਿਹਾ ਜਾਂਦਾ, ਧੁੱਲੇਵਾਲ ਮੰਡ ਬੇਟ ਪਿੰਡ ਕਿਹਾ ਜਾਂਦਾ, ਉਸ ਬੰਨ੍ਹ ਦੇ ਉੱਪਰ ਤੁਹਾਨੂੰ ਲੈ ਕੇ ਆਏ ਹਾਂ। ਲਿਆਉਣ ਦਾ ਕਾਰਨ ਵੀ ਇਹੀ ਹੈ ਕਿ ਕਈ ਵੀਡੀਓ ਪੈ ਰਹੀਆਂ ਨੇ, ਕੋਈ ਕੁਛ ਕਹਿ ਰਿਹਾ, ਕੋਈ ਕੁਛ ਕਹਿ ਰਿਹਾ, ਵੀਡੀਓ ਦੇ ਵਿੱਚ ਕੁਛ ਹੋਰ ਦਿਖ ਜਾਂਦਾ। ਇਸ ਸਬੰਧ ਦੇ ਵਿੱਚ ਇਸ ਵੇਲੇ ਮੈਂ ਆਹ ਬਿਲਕੁਲ ਦਰਿਆ ਦੇ ਕਿਨਾਰੇ ਦੇ ਗਰਾਊਂਡ ਜ਼ੀਰੋ ਜਿਹਨੂੰ ਕਹਿੰਦੇ ਆ, ਥੱਲੇ ਗਰਾਊਂਡ ਤੋਂ ਵਿੱਚੋਂ ਬੋਲ ਰਿਹਾ, ਦਰਿਆ ਦੇ ਵਿੱਚੋਂ। ਤੇ ਆਹ ਨਾਲ ਮੇਰੇ ਇਸ ਵੇਲੇ ਜਿਹੜੇ ਇਸ ਇਲਾਕੇ ਦੇ ਧੁੱਲੇਵਾਲ ਪਿੰਡ ਦੇ ਬਜ਼ੁਰਗ ਸਾਹਿਬਾਨ ਨੇ, ਨੌਜਵਾਨ ਵੀਰ ਨੇ ਤੇ ਇਹ ਬੈਠੇ ਨੇ ਉਧਰ ਮਾਈਆਂ, ਸਾਰਾ ਦ੍ਰਿਸ਼ ਦਿਖਾ ਦੇ ਵੀ ਮਗਰ ਸਾਰਾ ਜਿਹੜਾ ਆਹ ਆਪਣੇ ਲਾਏ ਹੋਏ ਨੇ, ਹਾਂ, ਸੀਮਿੰਟ ਦੇ ਜਿਹੜੇ ਥੈਲੇ ਬੋਰ ਨੇ ਉਹ ਲਗਾਏ ਜਾ ਰਹੇ ਨੇ। ਇਸ ਸਬੰਧ ਦੇ ਵਿੱਚ ਮੈਂ ਜਾਣਕਾਰੀ ਲੈਣ ਦੇ ਲਈ ਜਾਂ ਇਹ ਵੀਰਾਂ ਦਾ ਹਾਲ ਚਾਲ ਪੁੱਛਣ ਦੇ ਲਈ ਆਪਾਂ ਦਰਿਆ ਸਤਲੁਜ ਦੇ ਉੱਪਰ ਪਹੁੰਚੇ ਹਾਂ। ਹਾਂ ਬਾਈ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਤੁਹਾਡਾ ਨਾਮ ਕੀ ਹੈ ਜੀ, ਪਿੰਡ ਕਿਹੜਾ ਜੀ?
ਮੇਰਾ ਨਾਮ ਸੁਖਦੇਵ ਸਿੰਘ ਜੀ, ਮੇਰਾ ਈਸਾਪੁਰ ਪਿੰਡ ਆ ਜੀ।
ਅੱਛਾ ਜੀ, ਤੁਸੀਂ ਲਗਾਤਾਰ ਆਪਾਂ ਦੇਖ ਰਹੇ ਹਾਂ ਵੀ ਹੁਣ ਆਪਾਂ ਦਰਿਆ ਦੇ ਬਿਲਕੁਲ ਸਤਲੁਜ ਦੇ ਉੱਪਰ ਖੜੇ ਹਾਂ।
ਹਾਂਜੀ ਹਾਂਜੀ।
ਤੇ ਕਈ ਵਾਰ ਲੋਕਾਂ ਦੇ ਵਿੱਚ ਇਹੋ ਜਿਹਾ ਮੈਸੇਜ ਜਾ ਰਿਹਾ, ਰਾਤ ਨੂੰ ਵੀਡੀਓ ਬਣ ਜਾਂਦੀ ਹੈ ਜਾਂ ਸੁਨੇਹਾ ਆ ਜਾਂਦਾ ਵੀ ਇੱਥੇ ਆਹ ਹੋ ਗਿਆ ਜੀ, ਉਹ ਹੋ ਗਿਆ, ਜਿਵੇਂ ਕੱਲ੍ਹ ਚਮਕੌਰ ਸਾਹਿਬ ਵੱਲ ਹੋਇਆ। ਤੇ ਇਸ ਵੇਲੇ ਤੁਸੀਂ ਸਾਰੇ ਆਪਣੇ ਪਿੰਡੇ ਦੇ ਉੱਪਰ ਹੰਢਾ ਰਹੇ ਹੋ, ਹੱਥੀਂ ਸਾਰੇ ਲੱਗੇ ਹੋਏ ਹੋ।
ਹਾਂਜੀ।
ਇਸ ਬਾਰੇ ਜਾਣਕਾਰੀ ਦਿਓ ਜੀ, ਕਿਸ ਤਰ੍ਹਾਂ ਤਿਆਰੀਆਂ ਚੱਲ ਰਹੀਆਂ ਨੇ, ਕਿਹਦੇ ਵੱਲੋਂ ਚੱਲ ਰਹੀਆਂ ਨੇ?
ਵੀਰ ਜੀ, ਧੁੱਲੇ ਵਾਲਾ ਪੁਆਇੰਟ ਤੇ ਅਸੀਂ ਖੜੇ ਹੋਏ ਆ।
ਜੀ।
ਧੁੱਲੇ ਵਾਲਾ ਬਿਲਕੁਲ ਸੇਫ ਏਰੀਆ। ਇੱਥੇ ਸਾਨੂੰ ਮਹਿਕਮਾ ਦਾ ਮਹਿਕਮੇ ਨੇ ਸਾਨੂੰ ਸਾਰਾ ਸਾਥ ਦਿੱਤਾ ਸਾਡਾ, ਸਾਡੇ ਠੇਕੇਦਾਰ ਪਹੁੰਚੇ ਆ, ਸਾਨੂੰ ਸਾਥ ਜੋ ਮਟੀਰੀਅਲ ਸਾਨੂੰ ਸਭ ਕੁਝ ਮਿਲਿਆ। ਇਹ ਏਰੀਆ ਬਿਲਕੁਲ ਸੇਫ ਆ। ਜਿੱਥੇ ਢਾਹ ਲੱਗੀ ਸੀ ਉਹ ਕਵਰ ਹੋ ਗਈ। ਕੋਈ ਇੱਥਾਂ ਦੀ ਅਚਾਨਕ ਕੋਈ ਖ- ਖਤਰੇ ਵਾਲੀ ਗੱਲ ਨਹੀਂ ਹੈਗੀ, ਕੋਈ ਢਾਹ ਵਾਲੀ ਹੈ ਨਹੀਂ। ਫੇਕ ਵੀਡੀਓ ਪਾ ਰਹੇ ਆ ਹਰੇਕ, ਬਣਾ ਬਣਾ ਕੇ ਫੇਕ ਵੀਡੀਓ ਪਾ ਰਹੇ ਆ ਜੀ, ਇਹ ਗਲਤ ਗੱਲ ਆ।
ਹਾਂਜੀ ਹਾਂ। ਮੈਂ ਦਰਸ਼ਕੋ ਤੁਹਾਨੂੰ ਇਹ ਦਿਖਾਉਣਾ ਚਾਹੁੰਦਾ ਸੀ ਵੀ ਆਹ ਬਜ਼ੁਰਗ ਵੀਰ ਜੀ ਖੜੇ ਨੇ, ਆਹ ਬਜ਼ੁਰਗ ਖੜੇ ਨੇ, ਇਹਨਾਂ ਦੇ ਹੱਥਾਂ ਦੇ ਵਿੱਚ ਆਹ ਦੇਖੋ ਕੀ ਆ ਭਲਾ, ਇਹ ਜਿਹੜੇ ਜਾਲ ਬੁਣ ਰਹੇ ਨੇ ਬੜੀ ਮਿਹਨਤ ਨਾਲ ਸਾਰੇ, ਉਹ ਦੂਰ ਦੂਰ ਤੱਕ ਮੈਂ ਗੇੜਾ ਮਾਰ ਕੇ ਆਇਆ ਤੇ ਸਾਰੇ ਨੇ ਜਿਹੜੇ ਉਹ ਲੱਗੇ ਹੋਏ ਨੇ। ਤੇ ਇਹ ਇੱਕ ਕਹਿ ਦਈਏ ਵੀ ਜਿਵੇਂ ਸਾਡੇ ਪੰਜਾਬੀਆਂ ਦੇ ਵਿੱਚ ਜਜ਼ਬਾ ਉਦਮ ਹੈ, ਉਹ ਸਾਰਾ ਕੁਛ ਆ ਵੀਰ ਜੀ ਨੇ ਤੁਹਾਨੂੰ ਸਾਰਾ ਹਾਲ ਚਾਲ ਦੱਸਿਆ। ਉਸ ਤੋਂ ਬਿਨਾਂ ਇੱਧਰ ਆ ਬਜ਼ੁਰਗ ਨੇ ਜਿਹੜੇ, ਇਹ ਵੀ ਬੜੀ ਮਿਹਨਤ ਦੇ ਨਾਲ ਜਾਲ ਆ ਨਾਲ ਨਾਲ ਦੀ ਨਾਲ ਵਿੱਚ ਤੁਹਾਡੇ ਸਾਹਮਣੇ ਜਿਹੜੇ ਸੀਮਿੰਟ ਦੇ ਬੋਰੀਆਂ ਨੇ ਉਹ ਫਿੱਟ ਕੀਤੇ ਹੋਏ ਨੇ। ਇਹ ਗੱਲ ਇਹੀ ਆ ਵੀ ਤੁਸੀਂ ਚਾਹੇ ਉਧਰ ਨੂੰ ਨਜ਼ਰ ਮਾਰ ਲਓ, ਚਾਹੇ ਇੱਧਰ ਨੂੰ ਨਜ਼ਰ ਮਾਰ ਲਓ, ਆਹ ਜਿਹੜਾ ਪੂਰਾ ਬੰਦ ਆ ਜਿਹਦੇ ਵਿੱਚੋਂ ਸਾਹਮਣੇ ਅੱਗੇ ਫਸਲ ਵੀ ਝੋਨਾ ਵੀ ਖੜਾ, ਆਹ ਬੰਦ ਆ ਉਹ ਹਿੱਸਾ, ਤੇ ਉਹਦੇ ਵਿੱਚ ਇਸ ਵੇਲੇ ਸਾਰਾ ਕੁਝ ਜਿਹੜਾ ਉਹ ਸੁਰੱਖਿਅਤ ਹੈ। ਸਾਰੇ ਇੱਥੇ ਸਰਕਾਰੀ ਜਿਹੜੇ ਠੇਕੇਦਾਰ ਵਗੈਰਾ ਜਿਹਦਾ ਕੰਮਕਾਰ ਆ ਉਹਨਾਂ ਦੇ ਬੰਦੇ ਵੀ ਉਰੇ ਹਾਜ਼ਰ ਨੇ। ਤੇ ਆਹ ਜਿੱਥੇ ਢਾਹ ਲੱਗੀ ਸੀ ਕਾਕਾ ਜੀ ਦਿਖਾਓ ਉਧਰ ਨੂੰ, ਆਹ ਇਸ ਜਗ੍ਹਾ ਤੇ ਢਾਹ ਲੱਗੀ ਸੀ ਤੇ ਉਹ ਤੋਂ ਬਾਅਦ ਉੱਪਰ ਪਿੱਛੇ ਬੰਨ, ਉਹ ਤੋਂ ਬਾਅਦ ਉੱਤੇ ਫੇਰ ਉੱਚਾ, ਉਸ ਤੋਂ ਬਾਅਦ ਆ ਥੱਲੇ ਆ ਜਿਹੜਾ ਜਾਲ ਪਾ ਕੇ ਸਾਰਾ ਕੁਝ ਕੀਤਾ ਜਾ ਰਿਹਾ। ਸੋ ਆਪ ਜੀ ਨੂੰ ਇਸ ਉੱਤੇ ਜਗ੍ਹਾ ਤੇ ਲੈ ਕੇ ਆਏ, ਜਿਹੜੇ ਵੀਰਾਂ ਨੇ ਗੱਲਬਾਤ ਕੀਤੀ ਆ, ਨਗਰ ਵਾਸੀਆਂ ਨੇ, ਇਲਾਕਾ ਨਿਵਾਸੀਆਂ ਨੇ, ਉਹਨਾਂ ਦਾ ਮਨੋਰਥ ਇਹੀ ਆ ਵੀ ਇੱਥੇ ਸਾਰਾ ਕੁਝ ਠੀਕ ਠਾਕ ਆ, ਕੋਈ ਅਫਵਾਹ ਜਾਂ ਹੋਰ ਕਿਸੇ ਕਿਸਮ ਦੀ ਕੋਈ ਗੱਲਬਾਤ ਨਾ ਫੈਲਾਈ ਜਾਵੇ। ਤੇ ਅਸੀਂ ਵੀ ਅਰਦਾਸ ਬੇਨਤੀ ਕਰਦੇ ਹਾਂ ਕਿ ਵਾਹਿਗੁਰੂ ਸਭ ਕੁਝ ਭਲੀ ਕਰੇ। ਹਾਂਜੀ, ਆਹ ਇਸ ਵੇਲੇ ਦੇਖੋ ਤੁਸੀਂ, ਇਹ ਉਹ ਦਰਿਆ ਦਾ ਪਰਲਾ ਕਿਨਾਰਾ ਜਿਹੜਾ ਨਵਾਂ ਸ਼ਹਿਰ, ਉੱਥੋਂ ਅੱਗੇ ਸ਼ਹੀਦ ਭਗਤ ਸਿੰਘ ਨਗਰ, ਤੇ ਆਹ ਇਸ ਵੇਲੇ ਆਪਾਂ ਬਿਲਕੁਲ ਦਰਿਆ ਦੇ ਵਿੱਚ ਖੜੇ ਆ। ਤੇ ਆਹ ਜਿਹੜਾ ਧੁੱਲੇਵਾਲ, ਆਹ ਦੇਖੋ ਜਿਹੜੀ ਕਹਿੰਦੇ ਸੀ ਵੀ ਉੱਥੇ ਪਾਣੀ ਨੂੰ ਢਾਹ ਲੱਗੀ ਆ, ਤੇ ਆਹ ਦੇਖੋ ਸਾਰਾ ਕੁਝ ਬੜੇ ਵਧੀਆ ਤਰੀਕੇ ਦੇ ਨਾਲ, ਬੜੀ ਮਿਹਨਤ ਦੇ ਨਾਲ ਇਹ ਲੋਕ ਨੇ ਜਿਹੜੇ ਇਲਾਕਾ ਨਿਵਾਸੀ ਨੇ, ਨੇੜੇ ਤੇੜੇ ਪਿੰਡਾਂ ਵਾਲੇ ਨੇ, ਉਹ ਸਾਰਾ ਕੁਝ ਕਰ ਰਹੇ ਨੇ। ਤੇ ਆਹ ਦੇਖੋ ਪਾਣੀ ਜਿਹੜਾ ਪੂਰਾ ਦਰਿਆ ਵਗ ਰਿਹਾ। ਤੇ ਇਸੇ ਤਰ੍ਹਾਂ ਹੀ ਇਹ ਸਾਰਿਆਂ ਨੇ ਮਿਹਨਤ ਮੁਸ਼ੱਕਤ ਦੇ ਨਾਲ ਕੰਮ ਤੋਂ ਬਾਅਦ ਤੇ ਜਿਹੜਾ ਇਸ ਜਿਵੇਂ ਕਹਿੰਦੇ ਨੇ ਵੀ ਪੰਜਾਬੀ ਲੋਕਾਂ ਨੇ ਦਰਿਆਵਾਂ ਨੂੰ ਬੰਨ ਮਾਰ ਦਿੱਤੇ ਨੇ, ਉਹ ਬੰਨ ਮਾਰ ਰਹੇ ਨੇ ਇਸ ਵੇਲੇ ਧੁੰਡੇਵਾਲ ਦੇ ਵਿੱਚ। ਉਧਰ ਉਹ ਸਾਰੇ ਬੀਬੀਆਂ ਨੇ ਜਿਹੜੀਆਂ ਉਹ ਵੀ ਇਸ ਕੰਮਕਾਰ ਦੇ ਵਿੱਚ ਜੁਟੀਆਂ ਹੋਈਆਂ ਨੇ। ਸੋ ਕਿਸੇ ਕਿਸਮ ਦੀ ਕੋਈ ਘਬਰਾਉਣ ਦੀ ਲੋੜ ਨਹੀਂ, ਸਾਰਾ ਕੁਝ ਠੀਕ ਠਾਕ ਚੱਲ ਰਿਹਾ। ਇਹ ਤੁਹਾਨੂੰ ਦਿਖਾਇਆ ਜੀ ਧੁੱਲੇਵਾਲ ਬੰਨ ਤੋਂ ਅੰਦਰ ਦੇ ਸਤਲੁਜ ਦਰਿਆ ਦਾ ਦ੍ਰਿਸ਼, ਮਾਛੀਵਾੜਾ ਸਾਹਿਬ ਤੋਂ ਬਲਬੀਰ ਸਿੰਘ ਬੱਬੀ। ਸਾਰੇ ਆਪੋ ਆਪਣੀਆਂ ਜਿਹੜੀਆਂ ਡਿਊਟੀਆਂ ਨੇ ਉਹ ਤਨਦੇਹੀ ਦੇ ਨਾਲ ਨਿਭਾ ਰਹੇ ਨੇ। ਤੇ ਆਹ ਇਹ ਸੀਮਿੰਟ ਦੇ ਬੋਰੇ ਨੇ ਜਿਹੜੇ ਉਹ ਮਿੱਟੀ ਦੇ ਨਾਲ ਭਰੇ ਹੋਏ ਨੇ। ਚਲੋ ਠੀਕ ਹੈ, ਦਰਿਆਵਾਂ ਹੁੰਦਾ, ਪਰ ਫਿਰ ਵੀ ਜਿਹੜੇ ਹਿਸਾਬ ਦੇ ਨਾਲ ਇਸ ਧੁੱਲੇਵਾਲ ਬੰਨ ਦੇ ਉੱਪਰ ਕੰਮ ਹੋ ਰਿਹਾ ਹੈ, ਬਹੁਤ ਵਧੀਆ ਤਰੀਕੇ ਨਾਲ ਹੋ ਗਿਆ ਹੈ। ਲੋਕ ਸ਼ਾਂਤਮਈ ਇੱਕ ਦੂਜੇ ਨਾਲ ਪ੍ਰੇਮ ਪਿਆਰ ਦੇ ਨਾਲ ਸਾਰਾ ਕੁਝ ਦਿਖਾ ਕਰ ਰਹੇ ਨੇ। ਸੋ ਇਹ ਬੇਨਤੀ ਆ ਵੀ ਇਸ ਤਰ੍ਹਾਂ ਦੀਆਂ ਜਿਹੜੀਆਂ ਅਫਵਾਹਾਂ ਨੇ ਉਹਨਾਂ ਦੇ ਵਿੱਚੋਂ ਬਚਿਆ ਜਾਵੇ। ਇਹ ਸੀ ਜਿਹੜਾ ਤੁਹਾਨੂੰ ਧੁੱਲੇਵਾਲ ਮੰਡ ਬੇਟ ਇਲਾਕੇ ਦੇ ਉੱਪਰੋਂ ਸਤਲੁਜ ਦਰਿਆ ਦੇ ਵਿੱਚ ਜਿਹੜਾ ਦ੍ਰਿਸ਼ ਸੀ ਉਹ ਦਿਖਾਉਣ ਦਾ ਯਤਨ। ਹਾਂਜੀ ਸਾਥੀਓ, ਜਿਹੜਾ ਤੁਹਾਨੂੰ ਧੁੱਲੇਵਾਲ ਸਤਲੁਜ ਦੇ ਬੰਨ੍ਹ ਦੇ ਉੱਪਰ ਲੈ ਕੇ ਆਏ ਸੀ, ਸਾਰਾ ਕੁਝ ਦਿਖਾਇਆ ਵੀ ਇਹੋ ਜਿਹੀ ਕੋਈ ਗੱਲਬਾਤ ਨਹੀਂ। ਤੇ ਸਾਡੇ ਨਾਲ ਇਸ ਵੇਲੇ ਇੱਥੇ ਜਿਹੜੇ ਮੁੱਖ ਤੌਰ ਤੇ ਦੇਖ ਰਹੇ ਨੇ ਜਾਂ ਜਿਨ੍ਹਾਂ ਨੇ ਸਾਰਾ ਇੰਤਜ਼ਾਮ ਸਾਰਿਆਂ ਨਾਲ ਮਿਲ ਕੇ ਕੀਤਾ ਹੋਇਆ, ਮੈਂ ਉਹ ਵੀਰ ਜੀ ਉਹਨਾਂ ਨੂੰ ਕਹੂੰਗਾ ਵੀ ਜਿਹੜੇ ਥੱਲੇ ਬੰਨ੍ਹ ਦੀ ਮਜ਼ਬੂਤੀ ਲਈ ਕੀ ਕੁਝ ਕੀਤਾ ਹੈ ਉਹਦੇ ਬਾਰੇ ਜਾਣਕਾਰੀ ਦੇਣ।
ਇਹ ਜੀ ਇੱਥੋਂ ਕਿਨਾਰੇ ਤੋਂ ਚਾਲੀ ਫੁੱਟ ਦੂਰ ਤੱਕ ਅਸੀਂ ਟਿੱਪ ਕਰਕੇ ਤੇ ਉੱਪਰ ਤੱਕ ਲਿਆਏ ਹੋਏ ਜੀ, ਬਾਈ ਫੁੱਟ ਡੂੰਘਾਈ ਹੋਈ ਸੀ ਤੇ ਉੱਪਰ ਲਿਆ ਕੇ ਅਜੇ ਤੱਕ ਸਾਰਾ ਕਵਰ ਕਰਿਆ। ਇਹ ਬਿਲਕੁਲ ਸੇਫ ਹੈ ਜੀ, ਜਿੰਨਾ ਮਰਜ਼ੀ ਪਾਣੀ ਆਵੇ ਕੋਈ ਢਾਹ ਨਹੀਂ, ਕੋਈ ਕੁਛ ਨਹੀਂ, ਕੋਈ ਚਿੰਤਾ ਵਾਲੀ ਗੱਲ ਨਹੀਂ।
ਤੇ ਬਾਕੀ ਮੈਂ ਤੁਹਾਨੂੰ ਪਹਿਲਾਂ ਦਿਖਾਇਆ ਵੀ ਸਾਰੇ ਇਲਾਕੇ ਦੇ ਲੋਕ, ਨੇੜੇ ਤੇੜੇ ਪਿੰਡਾਂ ਦੇ ਸਾਰੇ ਉਹ ਵੱਡੀ ਗਿਣਤੀ ਦੇ ਵਿੱਚ ਹਾਜ਼ਰ ਨੇ, ਸਦਾ ਹੀ ਹਾਜ਼ਰ ਨੇ। ਉਸ ਤੋਂ ਬਿਨਾਂ ਜਿਹੜੇ ਅ, ਸਰਕਾਰੀ ਅਧਿਕਾਰੀਆਂ ਦਾ ਜੋ ਵੀ ਇਸ ਸਿੰਚਾਈ ਵਿਭਾਗ ਵਾਲਾ ਠੇਕੇਦਾਰ ਸਾਹਿਬ ਨੇ, ਉਹਨਾਂ ਦੇ ਬੰਦੇ ਵੀ ਇੱਥੇ ਹਾਜ਼ਰ ਨੇ। ਸੋ ਤੁਹਾਨੂੰ ਅਖੀਰ ਵਿੱਚ ਫਿਰ ਇਹੀ ਬੇਨਤੀ ਕਰਦੇ ਹਾਂ, ਭਾਈ ਧੁੱਲੇਵਾਲ ਜਿਹੜਾ ਬੰਨ੍ਹ ਦੀ ਗੱਲ ਚੱਲ ਰਹੀ ਹੈ ਉਹਦੇ ਉੱਪਰ ਖੜੇ ਆ। ਆ ਵੀਰ ਜੀ ਉਹਨਾਂ ਨੇ ਦੱਸਿਆ ਵੀ ਕਿੰਨੇ ਥੱਲੇ ਡੂੰਘਾ ਫੁੱਟ ਦਾ ਜਿਹੜਾ ਆਪਣੇ ਜਾਲ ਪਾਇਆ ਆ, ਕਿਵੇਂ ਸਾਹ ਰੇਤ ਦੇ ਬੋਰੇ ਪਾਏ ਜਾ ਰਹੇ ਨੇ। ਸੋ ਐਵੇਂ ਭਾਈ ਅਫਵਾਹਾਂ ਤੋਂ ਬਚੋ, ਸਾਰਾ ਕੁਝ ਠੀਕ ਠਾਕ, ਬਹੁਤ ਵਧੀਆ। ਆ ਜਿਹੜਾ ਜਾਲ ਬੰਨ੍ਹ ਰਹੇ ਨੇ ਜੀ, ਆਹ ਦੇਖੋ ਤਾਰਾਂ ਤੇ ਆ ਨੌਜਵਾਨ ਨੇ ਜਿਹੜੇ ਇੱਧਰ ਆ ਲੱਗੇ ਹੋਏ ਨੇ। ਆਹ ਜਾਲ ਬੰਨ੍ਹ ਕੇ ਇਹਦੇ ਵਿੱਚ ਥੱਲੇ ਜਿਹੜਾ ਰੇਤਾ ਜਾਂ ਹੋਰ ਜਿਵੇਂ ਵੀ ਬੰਦੋਬਸਤ ਨੇ ਉਹ ਕੀਤੇ ਹੋ- ਕੀਤੇ ਹੋਏ ਨੇ। ਤੇ ਇੱਧਰ ਵੀਰ ਜੀ ਹੋਰ ਨੇ ਜਿਹੜੇ, ਇਹ ਵੀ ਬੜੇ ਸ਼ਾਨਦਾਰ ਤਰੀਕੇ ਦੇ ਨਾਲ ਇੱਕ ਕਲਾਕਾਰੀ ਦੇ ਵਿੱਚ ਜਿਵੇਂ ਕਹਿੰਦੇ ਆ ਵੀ ਇਹ ਜਾਲ ਬੰਨ੍ਹ ਰਹੇ ਨੇ। ਬਾਈ ਜੀ ਸਤਿ ਸ਼੍ਰੀ ਅਕਾਲ ਜੀ। ਤੇ ਆਪਣਾ ਪਿੰਡ ਕਿਹੜਾ ਜੀ?
ਆਪਣਾ ਪਿੰਡ ਦੂਜਾ ਥੰਮੂਵਾਲ ਤੇ ਸ਼ਾਹਕੋਟ।
ਠੀਕ ਹੈ ਜੀ, ਉੱਥੋਂ ਇਹ ਜਾਲ ਬੰਨ੍ਹਣ ਲਈ ਆਏ ਹੋਏ ਜੀ? ਠੀਕ ਹੈ ਜੀ। ਤੇ ਇੱਧਰ ਹੋਰ ਜਿਹੜੇ ਵੀਰ ਜੀ ਹੋਣੀ ਨੇ ਉਹ ਵੀ ਇਸ ਜਾਲ, ਕਿਉਂਕਿ ਪ੍ਰਮੁੱਖ ਤੌਰ ਤੇ ਚਾਹੇ ਉਹ ਪੱਥਰਾਂ ਚਾਹੇ ਮਿੱਟੀ ਦੀਆਂ ਬੋਰੀਆਂ ਨੇ, ਉਹ ਜਾਲ ਦੇ ਨਾਲ ਸੁਰੱਖਿਅਤ ਹੋਣੇ ਨੇ। ਤੇ ਇਹ ਵੀ ਜਿਹੜੇ ਜਾਲ ਵਾਲੇ ਕਾਰੀਗਰ ਨੇ ਇਹ ਸ਼ਾਹਕੋਟ ਇਲਾਕੇ ਚੋਂ ਦੱਸੇ ਜਾ ਰਹੇ ਨੇ। ਆਹ ਬਜ਼ੁਰਗ ਨੇ ਜਿਹੜੇ ਬੜੇ ਤਰੀਕੇ ਦੇ ਨਾਲ, ਸ਼ਾਂਤਮਈ ਤਰੀਕੇ ਨਾਲ ਕੰਮ ਹੋ ਰਿਹਾ। ਤੇ ਆਹ ਦੇਖੋ ਜਿਹੜੀਆਂ ਜਾਲ ਬਣ ਰਹੇ ਨੇ, ਆਹ ਤਾਰਾਂ ਦੇ ਗੁੱਛੇ ਪਏ ਨੇ। ਤੇ ਇੱਧਰ ਫੋਰਮੈਨ ਸਾਹਿਬ ਵੀਰ ਜੀ ਲੱਗੇ ਹੋਏ ਨੇ।